ਮੈਂ ਜੀ ਹਜੇ ਸ਼ਰਮਾ ਹਰਦੋਸ਼ਣੀ ਰੋਡ ਪ੍ਰੇਮਨਗਰ ਤੇ ਸਾਡੇ ਮਹਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ ਸਾਡੇ ਪ੍ਰੇਮਨਗਰ ਦੇ ਵਿੱਚ ਹਰਦੋਸ਼ਣੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆਂ ਵੀ ਇਹ ਹੁਣ ਮਾਰਕੀਟ ਆ ਵੇ ਕੋ ਲੱਗੇ ਇੱਕ ਸਕੂਲ ਆ ਸਾਹਮਣੇ ਗੈਸ ਏਜੰਸੀ ਆ ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5000 ਰੁਪਏ ਜੁਰਮਾਨਾ ਤੇ ਦੇਖਣ ਜੇ ਇਹ ਹੁੰਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਹੈ ਨਾ ਉਹ ਵੀ ਕੂੜਾ ਇੱਥੇ ਹੀ ਛੱਡ ਜਾਂਦੇ ਆ ਹੁਣ ਦੇਖਿਆ ਜੇ ਵੀ ਜੇ ਬੋਰਡ ਹੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇੱਥੇ ਕੂੜਾ ਛੱਡ ਜਾਣਗੇ ਤੇ ਲਾਗੇ ਚੱਕੇ ਮਾਰਕੀਟ ਤਾਂ ਜੀਣਾ ਹਰਾਮ ਆ ਤੁਸੀਂ ਗੁਰਦਾਸਪੁਰ ਤੋਂ ਤੁਰਪੁਰ ਰੈਸਟ ਹਾਊਸ ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ ਰੈਸਟ ਕਰਦੇ ਨੇ ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ ਜਿਹ ਗੈਸ ਜੈਂਸ ਦੇ ਸਾਹਮਣੇ ਢੇਰ ਆ ਗਿਆ ਉਸ ਤੋਂ ਬਾਅਦ ਗੁਰਨਾਨਕ ਕਾਲਜ ਗੁਰਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ ਸਰਹਾਣੇ ਦੇ ਬਾਹਰ ਢੇਰ ਬਸ ਸਾਡਾ ਰੋਡ ਤਾਂ ਜਿੱਦਾਂ ਕੂੜਾ ਦਾਣੀ ਬਣ ਗਿਆ ਦਾ ਹਰਦੋਸ਼ਣੀ ਰੋਡ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਵੀ ਇਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇੱਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇੱਥੇ ਕੂੜਾ ਜਿਹੜਾ ਵਾਰ-ਵਾਰ ਨਾ ਛੁੱਟਿਆ ਜਾਏ ਅੱਗੇ ਬਰਸਾਤਾਂ ਤੇ ਦੇਣਾ ਡੇਂਗੂ ਹੋ ਸਕਦਾ ਦੁਨੀਆ ਬੰਬਾਰ ਲੱਗੇ ਤੇ ਖਲੋਣਾ ਇਸ ਵੇਲੇ ਹੀ ਇਹਨੇ ਬੰਦੇ ਖੜੇ ਆ ਪਰ ਇਥੇ ਖਲੋਣਾ ਮੁਸ਼ਕਲ ਆ ਇੰਨੀ ਸਮੈਲ ਆਉਂਦੀ ਆ ਕੁੱਤੇ ਆਉਂਦੇ ਆ ਲਫਾਫੇ ਚੁੱਕ ਕੇ ਪੂਰੇ ਛੜਕ ਦੇ ਖਿਲਾਰ ਦਿੰਦੇ ਆ ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ ਉਹ ਸਾਹਮਣੇ ਸਕੂਲ ਆ ਉਹਦੇ ਅੱਗੇ ਲਫਾਫੇ ਚੁੱਕ ਕੇ ਲਿਆ ਜਾਂਦੇ ਆ ਹੁਣੇ ਪ੍ਰਸ਼ਾਸਨ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਸਾਡੇ ਮਹੱਲਾ ਨਿਵਾਸੀ ਵੀ ਇਹ ਜਿਹੜਾ ਕੂੜਾ ਜਿਹੜਾ ਛੇਤੀ ਛੇਤੀ ਚੁੱਕਿਆ ਜਾਏ ਤੇ ਇਹਨਾਂ ਗੱਲ ਵੀਰ ਜੀ ਤੁਹਾਡੇ ਕੋਲ ਜਾ ਕੇ ਕੋਈ ਚਿੱਠੀ ਕਿਤੇ ਵੀ ਲਿਖਤੀ ਬਹੁਤ ਵਾਰੀ ਜੀ ਬਹੁਤ ਵਾਰੀ ਉਹਨਾਂ ਨੇ ਅਗੇ ਬੇਨਤੀ ਕੀਤੀ ਆ ਜੀ ਇੱਥੇ ਸਾਡੇ ਹੁਣ ਮਾਰਕੀਟ ਜਿਹੜੀ ਆ ਇੱਥੇ ਤੇ ਬਹੁਤ ਖਲੋਣਾ ਔਖਾ ਹੋਇਆ ਪਿਆ ਵਾ ਸਾਰੀ ਮਾਰਕੀਟ ਬਹੁਤ ਤੰਗ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਆ ਕੂੜੇ ਦਾ ਜਿਹੜਾ ਵਾ ਉਹ ਪੱਕਾ ਮਸਲਾ ਹੱਲ ਕੀਤਾ ਜਾਵੇ ਜੀ ਜਿਹੜਾ ਇਹਦੇ ਮਗਲੇ ਪਾਸੇ ਇੱਕ ਪਲਾਟ ਆ ਜਿਹਦਾ ਉਹਨੂੰ ਵੀ ਚਿੱਠੀ ਗੱਡੀ ਜਾਵੇ ਵੀ ਆਪਣੀ ਜਿਹੜੀ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਵੇ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ ਜੇ ਲੋਕੀ ਨਹੀਂ ਫਿਰ ਵੀ ਹਟਦੇ ਤੇ ਮਹੱਲੇ ਵਾਸੀਓ ਜੀ ਫਿਰ ਮਲਾਂ ਨਵਾਸੀ ਇਥੇ ਛੜਕ ਜਾਮ ਕਰਕੇ ਇਥੇ ਧਰਨਾ ਲਾਉਣਗੇ ਜੀ ਉਹਨਾਂ ਚਿਰ ਉੱਠਣਗੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਏਗਾ ਉਹਨਾਂ ਚਿਰ ਨਹੀਂ ਇਹ ਮਲਾਂ ਉੱਠੇਗਾ ਇਥੋਂ ਕੀ ਸਮੱਸਿਆ ਕੀ ਨਾ ਤੁਹਾਡੇ ਕੀ ਸਮੱਸਿਆ ਹੈ ਕਿਉਂ ਇਕੱਠੇ ਹੋਏ ਹੋ ਮੇਰਾ ਨਾਮ ਕਸ਼ਮੀਰ ਸਿੰਘ ਹੈ ਪ੍ਰੇਮਨਗਰ ਗਿਆ ਏਜੰਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ ਆਪਣਾ ਪਹਿਲਾਂ ਮੇਰੇ ਵੀਰ ਨੇ ਸਭ ਕੋਈ ਦੱਸ ਦਿੱਤਾ ਹੈ ਜੋ ਵੀ ਹੱਦਕਾਂ ਹੋ ਰਿਹਾ ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਆ ਇਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਆਏ ਉਹਨਾਂ ਨੂੰ ਵੀ ਮਿਲ ਕੇ ਆ ਗਏ ਆ ਜਦੋਂ ਆਪਾਂ ਜਾਈਦਾ ਦੋਸਰੇ ਤੀਸੇ ਦਿਨ ਕੂੜਾ ਚ ਕਾਉਂਦੇ ਕਿ ਆ ਉਸੇ ਵਿੱਚ ਕਾ ਲੈਂਦੇ ਆ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਬਿਨਾਂ ਆਪਣੇ ਹਾਲੇ ਕੇ ਫੋਨ ਕੀਤੇ ਜਾਂ ਜਾ ਮੋਟੇ ਜਾਈਦਾ ਇਹਨਾਂ ਦੀ ਵਾਈਫ ਕਾਫੀ ਵਾਰੀ ਕਹਿ ਚੁੱਕਾ ਵੀ ਤੁਸੀਂ ਹੜਾ ਕੋ ਪੱਕਾ ਬੰਦਾ ਕੋਈ ਗੱਡੀ ਵਾਲਾ ਲਾ ਦਿਓ ਜਿਹੜਾ ਉਹ ਸਵੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਇਕੱਠਾ ਕੇ ਲੈ ਜਾਏ ਕਰ ਪਰ ਇਹ ਅੱਜ ਤੱਕ ਕੋਈ ਨਹੀਂ ਆਇਆ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਆ ਇਥੋਂ ਤੀਂ ਦਿਨ ਉਹ ਵੀ ਆਪਣੇ ਆਰਮੀ ਕੈਂਟਿੰਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ ਦੋਨੇ ਪਾਸੇ ਕੂੜਾ ਹੈਗਾ ਪਰ ਲੇਕਿਨ ਕਿ ਇਹ ਅੱਧ ਗਈ ਪੂਰਾ ਪ੍ਰਸ਼ਾਸਨ ਤੋਂ ਲੰਘ ਕੇ ਜਾਂਦਾ ਜਾਂਦਾ ਕਿਸੇ ਦਾ ਧਿਆਨ ਨਹੀਂ ਹੈਗਾ ਇੱਥੇ ਕਿ ਇਹ ਵੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ ਇਸ ਸਮੈਲ ਆਉਂਦੀ ਆ ਦੁਕਾਨਦਾਰਾਂ ਦਾ ਕਿਰਾਇਆ ਵੇਖੋ ਦੁਕਾਨਾਂ ਦਾ ਕਿੰਨਾ ਦੁਕਾਨਦਾਰਾਂ ਦਾ ਤੇ ਜਦੋਂ ਕੋਈ ਕੋਈ ਇਹਨਾਂ ਦਾ ਕਸਮਰੀ ਕੋਈ ਨਹੀਂ ਆਊਗਾ ਇਹ ਨਾ ਕਿਰਾਇਆ ਕਿਥੋਂ ਦੇਣਗੇ ਬਹੁਤ ਜ਼ਿਆਦਾ ਤਕਲੀਫ ਹੈਗੀ ਆ ਇਹਦੇ ਕਰਕੇ ਸਾਡਾ ਕੋਈ ਹੱਲ ਕੀਤਾ ਜਾਵੇ ਉਸ ਸਾਡਾ ਅੱਜ ਇੱਕ ਸਮੱਸਿਆ ਹੈਗੀ ਇਹਨੂੰ ਜਰਾ ਕੂੜਾ ਸੋਟੇ ਦੇ ਨਾਲ ਬੰਦ ਕੀਤਾ ਜਾਵੇ ਸਰਕਾਰੀ ਮੌਸਮ ਜਾਂਦਾ ਪਿਆ ਜਿੱਦਾਂ ਡੇਂਗੂ ਮਲੇਰੀਆ ਦਾ ਵੀ ਖਤਰਾ ਹੈਗਾ ਬਿਲਕੁਲ ਹੈਗਾ ਜੀ ਇੱਥੇ ਤਾਂ ਰਾਤ ਨੂੰ ਕਈ ਵਾਰੀ ਸੱਪ ਵੀ ਆਉਂਦੇ ਨੇ ਇਹ ਤਾਂ ਆਵਾਰਾ ਕੁੱਤੇ ਫਿਰਦੇ ਲਾਗੇ ਸਕੂਲ ਹੈਗਾ ਉਹ ਵੀ ਪਰ ਹੁਣ ਡੇਂਗੂ ਮਜਰਾ ਮਸ਼ਰ ਦਾ ਜਾਂ ਮਲੇਰੀਆ ਦਾ ਆਈਟਮ ਬਰਸਾਤੀ ਮੌਸਮ ਹੈਗਾ ਉਹਦੀ ਬਿਮਾਰੀਆਂ ਫੈਲਣ ਦਾ ਖਤਰਾ ਉਹਨੂੰ ਜਰਾ ਡਰਿਆ ਹੈਗਾ ਕਿ ਕਦੇ ਉਹ ਵੀ ਖਤਰਾ ਕਿ ਜੇ ਨਹੀਂ ਬਦਬੂ ਆ ਰਹੀ ਆ ਇਹਦਾ ਕਰਕੇ ਸਾਡਾ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ ਹੈ ਇਸ ਤਰ੍ਹਾਂ ਲੋਕੀ ਕਹਿੰਦੇ ਆ ਕਿ ਵੀਰਾ ਪੂਚਾਰ ਕਰਦੇ ਕੇ ਵੀਰਾ ਜਿੱਦਾਂ ਤੇ ਪੂਰਾ ਸੁਣਦਾਂ ਕਿ ਆਵਾਰਾ ਕੁੱਤੇ ਕੱਟ ਵੀ ਲੈਂਦੇ ਆ ਹਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਪਹਿਲਾਂ ਜਦੋਂ ਲੱਗਿਆ ਸਕੂਲ ਹੈਗਾ ਕਈ ਵਾਰੀ ਬੱਚੇ ਇਹ ਤੇ ਇਕੱਲੇ ਆਉਂਦੇ ਜਾਂਦੇ ਨੇ ਖੇਡਦੇ ਆ ਉਹਨਾਂ ਬਾਰੇ ਕਿਹਦੇ ਕੁੱਤੇ ਬਾਰੇ ਵੀ ਹੈ ਇਤਨੀ ਬੜਾ ਜਰਾ ਡਰ ਲੱਗਦਾ ਕੋਈ ਬੱਚਾ ਬਾਹਰ ਨਹੀਂ ਨਿਕਲਦਾ ਆ ਗਿਆ ਤੋਂ ਜਿਹੜੇ ہمارا ਕੁੱਤੇ ਜਿਹੜੇ ਲੋਕਾਂ ਨੂੰ ਫੈਲ ਚੁੱਕੇ ਆ ਕਈਆਂ ਨੇ ਮੌਤ ਵੀ ਹੋ ਚੁੱਕੀ ਆ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਤੇ ਬਾਰੇ ਪ੍ਰਸ਼ਾਸਨ ਇਹ ਕਹਿੰਦੇ ਬਈ ਇਹ ਜਿਹੜੀ ਹੈਗੀ ਇੰਜਰੀ ਸਾਡੀ ਸਮੱਸਿਆ ਹੈ ਇਹਨੂੰ ਬੰਦ ਕੀਤਾ ਜਾਵੇ ਇਹ ਬੰਦ ਹੋਣ ਦੇ ਨਾਲ ਕੁੱਤੇ ਵੀ ਇੱਥੇ ਨਹੀਂ ਆਉਣਗੇ ਤੇ ਜਿਹੜਾ ਅਮੀ ਜਿਹੜੀ ਚੀਜ਼ ਦਾ ਡਰ ਜਿਹੜਾ ਖਤਮ ਹੋਊਗਾ ਕਾਫੀ ਵਾਰ ਇਹੋ ਮੰਗ ਕਰਦੇ ਨੇ ਤਾਂ ਹੀ ਇਕੱਠੇ ਹੋਏ ਸਾਰੇ ਦੁਕਾਨਦਾਰ ਇਹ ਚੀਜ਼ ਨੂੰ ਜਲਦੀ ਜਲਦੀ ਬੰਦ ਕਰਕੇ ਇਹਦੇ ਵਧੀਆ ਰਿਹਾ ਸਬ ਸਭੇ ਕੀਤੀ ਜਾਵੇ ਇਹ ਤਾਂ ਕਾਫੀ ਸਮੱਸਿਆ ਆ ਰਹੀ ਹੈ ਕਈ ਵਾਰੀ ਉਹ ਕਹਿ ਦਿੰਦੇ ਸਾਡੇ ਕੋ ਕੂੜੇ ਦਾ ਡੰਪੜੀ ਹੈਗਾ ਜਾਂ ਆਪਾਂ ਕੂੜਾ ਕਿੱਥੇ ਸੁੱਟਾਂਗੇ ਤੁਸੀਂ ਇੱਦਾਂ ਪ੍ਰੋਬਲਮ ਆਉਂਦੀ ਹੈ ਤੇ ਕੀ ਕਹਿਣਾ ਜਾਓਗੇ ਸਰਕਾਰਾਂ ਨੂੰ ਸਰਕਾਰਾਂ ਨੇ ਕਿੰਨਵੇਂ ਸਰਕਾਰਾਂ ਜੇ ਪੂਰੇ ਸਾਰੇ ਸ਼ਹਿਰ ਦੀ ਇਹਦੇ ਪ੍ਰੋਬਲਮ ਮੰਨ ਲਓ ਮੰਨਦੀ ਆਈ ਹੈ ਪਰ ਉਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਨਾ ਇਹ ਜਗ੍ਹਾ ਕੋ ਅਰੇਂਜਮੈਂਟ ਕਰਕੇ ਤੇ ਜੋ ਵੀ ਸ਼ਹਿਰ ਦੀ ਗੰਦਗੀ ਆਈ ਹੈ ਇਹਨੂੰ ਸਾਬਤ ਤੋਂ ਤੱਕ ਰੱਖਿਆ ਜਾਵੇ ਇਹ ਤੇ ਪ੍ਰਸ਼ਾਸਨ ਦਾ ਮਤਲਬ ਮਤ ਫਰਜ਼ ਬਣਦਾ ਇਹਨਾਂ ਦਾ